ਮਹਿਮਾ ਭਗਵਾਨਾ ਫੀਡਰ ਵਿੱਚ ਬਿਜਲੀ ਨਾ ਆਉਣ ਨੂੰ ਲੈ ਕੇ ਅੱਜ ਵੱਡੀ ਗਿਣਤੀ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਕਿਸਾਨ ਪਹੁੰਚੇ ਐਸਈ ਨੂੰ ਮਿਲਣ ਬਠਿੰਡਾ ਦੇ ਥਰਮਲ ਵਿਖੇ। ਸ਼ਨੀਵਾਰ ਨੂੰ ਬਾਰਾਂ ਵਜੇ ਦੇ ਲਗਭਗ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਬਲਾਕ ਪ੍ਰਧਾਨ ਵੱਲੋਂ ਬੋਲਦਿਆਂ ਕਿਹਾ ਕਿ ਪਿਛਲੇ ਪੰਜ ਦਿਨਾਂ ਤੋਂ ਮਹਿਮਾ ਭਗਵਾਨਾ ਫੀਡਰ ਨੂੰ ਬਿਜਲੀ ਸਹੀ ਢੰਗ ਦੇ ਨਾਲ ਨਹੀਂ ਦਿੱਤੀ ਜਾ ਰਹੀ, ਜਿਸ ਨੂੰ ਲੈ ਕੇ ਉਹ ਲਗਾਤਾਰ ਕਿਲੀ ਨਿਹਾਲ ਸਿੰਘ ਵਾਲਾ ਵਿਖੇ ਵੀ ਇਸ ਤੋਂ ਪਹਿਲਾਂ ਗਏ ਅਤੇ ਉੱਥੇ ਜਦ ਇਹਨਾਂ ਦੀ ਸੁਣਵਾਈ ਨਹੀਂ ਹੋਈ ਤਾਂ ਅੱਜ ਇਹ ਬਠਿੰਡਾ ਦੇ ਥਰਮਲ ਦੇ ਗੇਟ ਤੇ ਆਏ ਅਤੇ ਇਹਨਾਂ ਵੱਲੋਂ ਐਸਈ ਨੂੰ ਮਿਲਣ ਦੀ ਇਹਨਾਂ ਵੱਲੋਂ ਆਪਣਾ ਗੱਲ ਕੀਤੀ ਗਈ ਅਤੇ ਉਹਨਾਂ ਕਿਹਾ ਕਿ ਹੁਣ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਅਤੇ ਇਹਨਾਂ ਵੱਲੋਂ ਥਰਮਲ ਦੇ ਬਾਹਰ ਬਾਹਰ ਬੈਠ ਕੇ ਇਹਨਾਂ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ।
ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੀ ਗੱਲ ਨਾ ਸੁਣਨ ਵਾਲਾ ਬਠਿੰਡੇ ਦਾ ਘਟੀਆ ਐਸਈ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ! ਇਹਨਾਂ ਡਾਕੂਆਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੇ ਹੋ ਕੇ ਜਥੇਦਾਰੀ। ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਨੂੰ ਬਿਜਲੀ ਨਾ ਦੇਣ ਵਾਲਾ ਵਿਭਾਗ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਕੀ ਨਾਮ ਆ ਤੇ ਕਿਸ ਮੁੱਦੇ ਨੂੰ ਲੈ ਕੇ ਜਿਹੜਾ
ਬਈ ਨਾਮ ਨਿਰਵੈਰ ਸਿੰਘ ਆ, ਪਿੰਡ ਮਹਿਮਾ ਭਗਵਾਨਾ। ਮੁੱਦਾ ਇਹ ਹੈ ਕਿ ਪਿਛਲੇ ਦਿਨਾਂ ਤੋਂ ਲਗਾਤਾਰ ਪਾਵਰ ਕੱਟ ਅਧੀਨ ਮਹਿਮਾ ਭਗਵਾਨਾ ਨੂੰ ਲਾਈਟ ਵੱਲੋਂ ਵਾਂਝੇ ਰੱਖਿਆ ਜਾ ਰਿਹਾ। ਪਿਛਲੇ ਤਿੰਨ ਦਿਨਾਂ ਤੋਂ ਅਸੀਂ ਗ੍ਰਿਡ ਦੇ ਵਿੱਚ ਕਿਲੀ ਨਿਹਾਲ ਸਿੰਘ ਵਾਲੇ ਗ੍ਰਿਡ ਆ ਜਿਹੜਾ, ਉੱਥੇ ਗਏ ਸੀ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ ਤੁਹਾਡੀ ਲਾਈਟ ਦੇ ਵਿੱਚ ਪਾਵਰ ਕੱਟ ਜਾਂ ਵਿੱਚ ਕੱਟ ਨਹੀਂ ਲਾਵਾਂਗੇ, ਪਰ ਉਸੇ ਤਰ੍ਹਾਂ ਹਾਲਾਤ ਮਾੜੇ ਹੋਈ ਜਾਂਦੇ ਆ। ਪੰਜ ਘੰਟਿਆਂ ਤੋਂ ਵੀ ਥੱਲੇ ਲਾਈਟ ਆਉਂਦੀ ਆ। ਅੱਜ ਦੁਬਾਰਾ ਫੇਰ ਗਏ ਆ, ਉਹਨਾਂ ਨੇ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ। ਉਸ ਤੋਂ ਅੱਕ ਕੇ ਅਸੀਂ ਇੱਥੇ ਆਏ ਆ। ਇੱਥੇ ਚੀਫ ਸਾਹਿਬ ਕਹਿੰਦੇ ਵੀ ਹੈ ਨਹੀਂ, ਨਾ ਇੱਥੇ ਸੁਣਵਾਈ। ਅਖੀਰ ਝੋਨੇ ਸਾਡੇ ਸੁੱਕ ਰਹੇ ਆ, ਪਾਣੀ ਪੂਰਾ ਨਹੀਂ ਆ ਰਿਹਾ। ਜਿੱਥੇ ਵਾਅਦਾ ਕੀਤਾ ਗਿਆ ਸੀਗਾ ਵੀ ਅੱਠ ਘੰਟੇ ਲਾਈਟ ਆਊਗੀ, ਤੇ ਲਾਈਟ ਸਾਡੇ ਬਈ ਪੰਜ ਘੰਟੇ ਵੀ ਨਹੀਂ ਆ ਰਹੀ। ਪਾਵਰ ਕੱਟ ਵੱਡੇ ਵੱਡੇ ਲੱਗ ਰਹੇ ਆ, ਜਿਹਦੇ ਤੋਂ ਸਾਰੇ ਕਿਸਾਨ ਦੁਖੀ ਹੋਏ ਪਏ ਨੇ। ਇਹ ਕਈ ਦਿਨਾਂ ਤੋਂ ਮਹਿਮੇ ਭਗਵਾਨਾ ਫੀਡਰ ਦੇ ਨਾਲ ਪੂਰੇ ਜ਼ੋਰ ਨਾਲ ਵਿਤਕਰਾ ਕੀਤਾ ਜਾ ਰਿਹਾ ਹੈਗਾ।
ਕੀ ਨਾਮ ਆ?
ਮੈਂ ਜੀ ਸੁਖਜੀਵਨ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਲਾਕ ਦਾ ਜਨਰਲ ਸੈਕਟਰੀ ਹਾਂ, ਬਠਿੰਡੇ ਬਲਾਕ ਦਾ।
ਕੀ ਮੁੱਦਾ ਹੈਗਾ ਜਿਹੜਾ ਤੁਸੀਂ ਅੱਜ?
ਮੁੱਦਾ ਇਹ ਹੈ ਜੀ, ਜੋ ਕਿਲੀ ਗ੍ਰਿਡ ਜਿਹੜਾ ਸਾਨੂੰ ਪੈਂਦਾ ਹੈ, ਉਹਦੇ 'ਚ ਜਿਹੜੇ ਫੀਡਰ ਹੈ, ਮਹਿਮਾ ਭਗਵਾਨਾ ਫੀਡਰ ਹੈ, ਉਸ ਫੀਡਰ ਨੂੰ ਲਗਾਤਾਰ ਪਿਛਲੇ ਪੰਜ ਦਿਨਾਂ ਤੋਂ ਪਾਵਰ ਕੱਟ ਦੇ ਅਧੀਨ ਬੰਦ ਰੱਖਿਆ ਹੋਇਆ ਹੈ, ਜਿਹਦੇ ਕਾਰਨ ਝੋਨਿਆਂ ਦਾ ਬੁਰਾ ਹਾਲ ਹੈ। ਪਾਣੀ ਹੈ ਨਹੀਂਗਾ, ਲਾਈਟ ਆ ਨਹੀਂ ਰਹੀ। ਮਹਿੰਗੇ ਭਾਅ ਦੇ ਡੀਜ਼ਲ ਫੂਕ ਕੇ ਕਿਸਾਨ ਹੈ ਜਿਹੜੇ ਉਹ ਜਨਰੇਟਰ ਚਲਾ ਕੇ ਮਾੜਾ ਮੋਟਾ ਪਾਣੀ ਹੈ ਜਿਹੜਾ ਝੋਨਿਆਂ ਨੂੰ ਦੇ ਰਹੇ ਆ। ਅੱਜ ਅਸੀਂ ਕਿਲੀ ਗ੍ਰਿਡ 'ਚ ਗਏ ਸੀ ਵੀ ਇਹਨੂੰ ਵੰਡ ਕੇ ਪਾਵਰ ਕੱਟ ਨੂੰ ਦੇ ਦਿਆ ਕਰੋ। ਹੋਰ ਗ੍ਰਿਡ ਫੀਡਰ ਹੈ ਜਿਹੜੇ ਉਹ ਲਗਾਤਾਰ ਬਾਰਾਂ ਬਾਰਾਂ ਘੰਟੇ ਚੱਲ ਰਹੇ ਹੈ। ਮਹਿਮਾ ਭਗਵਾਨਾ ਫੀਡਰ ਹੈ ਜਿਹੜਾ ਉਹ ਲਗਾਤਾਰ ਪੰਜ ਦਿਨਾਂ ਤੋਂ ਬੰਦ ਹੈ। ਘੰਟਾ ਆ ਗਈ, ਵੀਹ ਮਿੰਟ ਆ ਗਈ, ਚਾਲੀ ਮਿੰਟ ਆ ਗਈ, ਐਂ ਹੋ ਰਿਹਾ ਜੀ।
ਕੀ ਬੋਲ ਰਹੇ ਆ ਅਫਸਰ? ਤੁਸੀਂ ਗਏ ਹੋ, ਮਿਲੇ?
ਅਫਸਰ ਜੀ, ਸਾਡੀ ਅਸੀਂ ਗ੍ਰਿਡ 'ਚ ਗਏ ਆ, ਜਈ ਸਾਹਿਬ ਨਾਲ ਸਾਡੀ ਗੱਲ ਹੋਈ ਹੈ ਵੀ ਉਹ ਕਹਿੰਦੇ ਵੀ ਅਸੀਂ ਭਰੋਸਾ ਦਿੰਦੇ ਆ, ਅੱਜ ਸਾਡੇ ਬਾਰਾਂ ਤੋਂ ਲੈ ਕੇ ਅੱਠ ਵਜੇ ਤੱਕ ਸ਼ਿਫਟ ਹੈ, ਵੀ ਅੱਜ ਜੇ ਪਾਵਰ ਕੱਟ ਆ ਗਿਆ ਤਾਂ ਵੀ ਅਸੀਂ ਤੁਹਾਨੂੰ ਬਿਜਲੀ ਦੇਵਾਂਗੇ, ਕਿਹੜਾ ਭਰੋਸਾ ਦਿੱਤਾ ਹੈ। ਇਸ ਕਰਕੇ ਅਸੀਂ ਹੁਣ ਇੱਥੇ ਬਠਿੰਡਾ ਥਰਮਲ 'ਚ ਆਏ ਸੀਗੇ ਐਸਸੀ ਨੂੰ ਮਿਲਣ, ਤੇ ਉਹ ਵੀ ਸਾਨੂੰ ਕੋਈ ਇੱਥੇ ਸੁਣਵਾਈ ਨਹੀਂ, ਸਾਡੀ ਕੋਈ ਗੱਲਬਾਤ ਨਹੀਂ ਸੁਣੀ।
ਅਗਲਾ ਐਕਸ਼ਨ ਕੀ ਹੋਵੇਗਾ?
ਅਗਲਾ ਐਕਸ਼ਨ ਤਾਂ ਇਹ ਹੈ ਜੀ, ਹੁਣ ਪੂਰੇ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਹੈ ਪਿਛਲੇ ਦਿਨਾਂ ਦੀ ਇਹ ਦਮਗਜੇ ਮਾਰ ਰਹੀ ਹੈ, ਵੱਡੇ ਵੱਡੇ ਬੋਰਡ ਲਾਏ ਆ ਭਗਵੰਤ ਮਾਨ ਨੇ ਵੀ ਕਿਸਾਨਾਂ ਨੂੰ ਚੌਵੀ ਘੰਟੇ ਬਿਜਲੀ ਹੈ ਜਿਹੜੀ ਉਹ ਮੁਹੱਈਆ ਕਰਾ ਰਹੇ ਆ, ਲਗਾਤਾਰ ਅੱਠ ਘੰਟੇ ਬਿਜਲੀ ਖੇਤੀ ਮੋਟਰਾਂ ਵਾਲੀ ਹੈ। ਤੁਸੀਂ ਦੇਖੋ ਅੱਜ ਥਾਂ ਥਾਂ ਗ੍ਰਿਡਾਂ ਮੂਹਰੇ ਧਰਨੇ ਚੱਲ ਰਹੇ ਆ, ਇਹਨਾਂ ਦੇ ਦਫ਼ਤਰਾਂ ਮੂਹਰੇ ਧਰਨੇ ਚੱਲ ਰਹੇ ਆ, ਕਿਸ- ਕਿਤੇ ਵੀ ਬਿਜਲੀ ਨਹੀਂ ਪੂਰੀ ਆ ਰਹੀ। ਸਰਕਾਰ ਵੱਡੇ ਵੱਡੇ ਦਮਗਜੇ ਮਾਰਦੀ ਹੈ, ਕਿਸਾਨ ਮਹਿੰਗੇ ਭਾਅ ਦਾ ਡੀਜ਼ਲ ਫੂਕ ਕੇ ਇੰਨਾ ਖਰਚਾ ਕਰਕੇ ਝੋਨੇ ਪਾਲ ਰਹੇ ਆ। ਜੇ ਇਹੀ ਹਾਲ ਰਿਹਾ ਤਾਂ ਫਿਰ ਸਰਕਾਰ ਦੀ ਜਿਹੜੀ ਇਹ ਦਮਗਜਾਂ ਦੀ ਫੂਕ ਹੈ ਜਿਹੜੀ ਮੈਂ ਅਸੀਂ ਤਾਂ ਕਹਿੰਦੇ ਵੀ ਨਿਕਲੀ ਹੋਈ ਹੈ।